ਹਲਕਾ ਬਧਾਇਆ ਗੁਰਪਿੰਦਰ ਸਿੰਘ ਹੈਪੀ ਵੱਲੋਂ ਕੀਤਾ ਗਿਆ ਨਗਰ ਕੌਂਸਲ ਬਸੀ ਪਠਾਨਾ ਦਾ ਦੌਰਾ ਹੈਂ ਤੇ ਉਹਦੇ ਮੁੰਡਿਆਂ ਦੀ ਗੱਲ ਬਿੱਲਾ ਉਹ ਮੋਟਰਸਾਈਕਲ ਲੈ ਚਾਹੀਦਾ ਸੀ ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਗਾੜੀ ਕਰਦੇ ਨੇ ਇਹਨਾਂ ਨੂੰ ਸਾਲਾਂ ਨੂੰ ਸਾਰੀ ਖਾਦ ਲਵਾਂਗੇ ਸਾਰੇ ਖਾਦ ਹੈਂ ਕਹਾਂ ਲੇ ਲੇ ਗਏ ਉਹ ਕਹਦੇ ਖਾਣੇ ਦੂਸਰੀ ਕਹਿੰਦੇ ਬੋੜਾ ਦੀ ਜਈਆ ਅਕਸਰ ਅਈਦਾ ਜੀ ਨੈਪਰ ਕਾਉਂਸਲ ਮੇਰੇ ਕਿਤੇ ਦੇ ਬਜ਼ੀਪ ਖਾਣਾ ਦੀ ਜਗ੍ਹਾ ਕਾਉਂਸਲ ਆਏ ਸੋ ਅੱਜ ਕਈ ਦਿਨ ਤੋਂ ਇਹ ਸੁਣਨ ਨੂੰ ਮਿਲ ਰਿਹਾ ਸੀ ਕਿ ਜੀ ਸਾਹਿਬ ਜਿਹੜੇ ਉੰਦੇ ਘਟਨੇ ਜਾਂ ਟਾਈਮ ਸਿਰ ਨਹੀਂ ਆਉਂਦੇ। ਉਹ ਮੈਂ ਸੱਚਾ ਚੰਕ ਕਈ ਵਾਰੀ ਖੰਡਣ ਦਾ ਸਮਾਂ ਹਟਾਵਾ ਦਿੰਦਾ। ਅੱਜ ਮੈਨੂੰ ਜਦੋਂ ਮੈਂ ਕਿਹਾ ਜਦੋਂ ਆਪਾਂ ਦੇਖੀ ਜਾ ਕਿ ਲੋਕ ਜੋ ਕਹਿੰਦੇ ਨੇ ਕੀ ਉਹ ਸਹੀ ਅੱਜ ਮੈਂ 3:00 ਵਜੇ ਇੱਥੇ ਪਹੁੰਚਿਆ ਤੇ ਯੂਸਰ ਆਫ ਨਹੀਂ ਸੀਗੇ। ਮੈਂ ਉਹਦੇ ਬਾਰੇ ਲਿਖਤੀ ਵੀ ਦੇ ਦਿੱਤ ਕਿ ਅਪਾਰਟਮੈਂਟ ਦੀ ਸੇਵਾ ਨੂੰ ਕਿ ਇਹ ਦਿੱਕਤ ਜਿਹੜੀ ਸ਼ਾਇਦ ਕਿ ਜਦੋਂ ਆਪਾਂ ਆਫਿਸ 'ਚ ਆਪਣੀ ਚੇਅਰ ਤੇ ਨਹੀਂ ਹੁੰਦਾ ਤਾਂ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੈਂਡਿੰਗ ਰਹਿ ਜਾਂਦੇ। ਬਹੁਤ ਸਾਨੂੰ ਬੜੀ ਦਿੱਕਤ ਆਉਂਦੀ ਹੈ ਇਸ ਗੱਲ ਦੀ ਪਹਿਲਾਂ ਵੀ ਸਾਨੂੰ ਪ੍ਰੋਬਲਮ ਆਉਂਦੀਆਂ ਰਹੀਆਂ ਨੇ ਤੁਸੀਂ ਦੇਖਿਆ ਹੋਊਗਾ ਪਤਾ ਨਹੀਂ ਮੈਂ ਮੈਂ ਤਾਂ ਐਸ.ਡੀ.ਓ ਸਾਹਿਬ ਮੀਨਾਰ ਸੀਗੇ ਅੱਜ ਉਹਨਾਂ ਨੂੰ ਵੀ ਮੈਂ ਕਹਿੰਦਾ ਸੀ ਮੈਨਾਈ ਨੂੰ ਸਮਝ ਨਹੀਂ ਆ ਰਹੀ ਕਿ ਜਦੋਂ ਜੌਬ ਮਿਲੀ ਆਪਾਂ ਕੰਮ ਕਰਦੇ ਆ ਤਾਂ ਡਿੱਤੀ ਕਿਉਂ ਜਾਂ ਮੰਨ ਲਓ ਲੇਟ ਕਿਉਂ ਆਪਾਂ ਗਾਦੀਓ ਚਲੋ ਫਿਰ ਵੀ ਅੱਧਾ ਘਾਟਾ ਮੈਂ ਕਰ ਲੈਂਦਾ ਡੀ ਕਰ ਲੈਂਦਾ ਬਸ ਜਦੋਂ ਤੁਸੀਂ 3 ਵਜੇ ਵੀ ਮਾ ਕੇ ਦੇਖਿਆ ਉੱਥੇ ਨਹੀਂ ਸੀਗੇ ਸੋ ਉਹਨਾਂ ਬਾਰੇ ਜਰੂਰ ਜਾਣੀ ਉਹ ਜੀ ਉਹ ਵੀ ਮੈਂ ਉਹੀ ਕਹਿ ਰਿਹਾ ਵੀ ਜਦੋਂ ਘਰ ਦਾ ਮੁਕੀ ਘਰ ਦਾ ਹੋਵੇ ਤਾਂ ਥੱਲੇ ਵੀ ਡਰ ਘਟ ਜਾਂਦਾ ਸੋ ਇੱਥੇ ਯੂਜ਼ ਆਫ ਨਾ ਆਦਰੀ ਪ੍ਰੋਪਰ ਹੋ ਨਾ ਕਰਕੇ ਪਹਿਲਾਂ ਇੱਥੇ ਸਰ ਕੋ ਅਡੀਸ਼ਨਲ ਚਾਰਜ ਦੇ ਜੀ ਸਾਹਿਬ ਦਾ ਅਡੀਸ਼ਨਲ ਚਾਰਜ ਹੈਗਾ ਯਾ ਅਸੀਂ ਪੇਸ ਦਿੰਦੇ ਸੀ ਇੱਥੇ ਚੈੱਕ ਸਾਈਨ ਨੂੰ ਯਾ ਮੰਨ ਲਓ ਉਹ ਆ ਜਾਂਦੀ ਸੀ ਇੱਥੇ ਉਹ ਇਹੋ ਸਭ ਨਾ ਹੋਣ ਕਰਕੇ ਤਾਂ ਉਹ ਦਿੱਕਤਾਂ ਜਿਹੜੀਆਂ ਸਾਨੂੰ ਆ ਗਈਆਂ ਕਾਫੀ ਫਾਰਮ ਸੀਗੇ ਤੇ ਮੈਂ ਅੱਜ ਕੀਤੀ ਹੈਗੀ ਆ ਜੀ ਸਾਹਿਬ ਨਾਲ ਕਿ ਤੁਸੀਂ ਇੱਕ ਦਿਨ ਪੱਕਾ ਮੰਗਲਵਾਰ ਦੇ ਇੱਥੇ ਉਹ ਜਿਹੜੀਆਂ ਪੈਂਡੈਂਸ ਸੀ ਉਹ ਜਲਦੀ ਤੋਂ ਜਲਦੀ ਕਲੀਅਰ ਕੀਤੀਆਂ ਜਾ। ਇਹ ਚਾਰ ਅੱਜ ਅਜੀਤ ਆ ਚਾਹੀਦੀ ਹੈ ਜੀ